ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਪਾਵਨ ਨਗਰੀ gurdwara ਸ਼੍ਰੀ ਪਾਉਂਟਾ ਸਾਹਿਬ ਵਿਖੇ ਇਕੱਤਰ ਹੋਈ ਗੁਰੂ ਰੂਪ ਸਾਧ ਸੰਗਤ ਜੀ, ਗੱਜ ਵੱਜ ਕੇ ਫਤਿਹ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੇਰੀ ਕਵਿਤਾ ਦਾ ਸਿਰਲੇਖ ਹੈ ਰੱਖੜੀ। ਰੱਖੜੀ ਬੰਨ੍ਹਣੋਂ ਰੋਕਦਾ ਨਹੀਂ ਕੋਈ ਤੈਨੂੰ, ਰੱਖੜੀ ਬੰਨ੍ਹਣੋਂ ਰੋਕਦਾ ਨਹੀਂ ਕੋਈ ਤੈਨੂੰ, ਜੇ ਬੰਨ੍ਹਣੀ ਆ ਤਾਂ ਸੁੱਚੇ ਕਿਰਦਾਰ ਦੀ ਬੰਨ੍ਹ। ਰਾਖਾ ਇੱਕ ਅਕਾਲ ਨੇ ਸਦਾ ਹੋਣਾ, ਰੱਖੜੀ ਬੰਨ੍ਹਣੀ ਹੈ ਤਾਂ ਅਕਾਲ ਨਾਮ ਦੀ ਬੰਨ੍ਹ। ਚੱਲਣ ਹਾਰਾ ਰੱਖਿਆ ਨਹੀਂ ਕਰਨੀ, ਚੱਲਣ ਹਾਰਾ ਰੱਖਿਆ ਨਹੀਂ ਕਰਨੀ, ਅਗਲੇ ਸਾਹ ਦਾ ਜਿੰਨਾ ਗਿਆਨ ਹੈ ਨਹੀਂ, ਲੋਕ ਪਰਲੋਕ ਸਾਹੀ ਜਿਸ ਹੋਣਾ, ਰੱਖੜੀ ਬੰਨ੍ਹਣੀ ਹੈ ਤਾਂ ਉਸ ਦਾਤਾਰ ਦੀ ਬੰਨ੍ਹ। ਵੀਰ ਤੇਰੇ ਤਾਂ ਨਸ਼ਿਆਂ ਦੇ ਹੋਏ ਆਦੀ, ਵੀਰ ਤੇਰੇ ਤਾਂ ਨਸ਼ਿਆਂ ਦੇ ਹੋਏ ਆਦੀ, ਆਪਣੇ ਜੀਣ ਲਈ ਤੇਰਾ ਸਹਾਰਾ ਲੋਚਣ, ਇੱਕੋ ਇੱਕ ਸਹਾਰਾ ਤੇਰਾ ਹੋ ਸਕਦਾ, ਰੱਖੜੀ ਬੰਨ੍ਹਣੀ ਹੈ ਤਾਂ ਪਾਲਣਹਾਰ ਦੀ ਬੰਨ੍ਹ। ਕੱਚੇ ਧਾਗੇ ਦੀਆਂ ਤੰਦਾਂ ਨਹੀਂ ਸਾਥ ਦੇਣਾ, ਕੱਚੇ ਧਾਗੇ ਦੀਆਂ ਤੰਦਾਂ ਨਹੀਂ ਸਾਥ ਦੇਣਾ, ਰੱਖੜੀ ਸਮਝ ਕੇ ਕੜੇ ਨੂੰ ਪਾਓ ਦੋਵੇਂ, ਜੀਵਨ ਕਾਲ ਦਾ ਸਾਥੀ ਕੜੇ ਹੋਣਾ, ਰੱਖੜੀ ਬੰਨ੍ਹਣੀ ਹੈ ਤਾਂ ਕਲਗੀਧਰ ਦੀ ਬੰਨ੍ਹ। ਜਪਜੀ ਸਾਹਿਬ ਸੁਬਾਹ, ਰਹਿਰਾਸ ਸ਼ਾਮੀ, ਸੋਹਿਲਾ ਸੌਣ ਵੇਲੇ ਅਤੇ ਸਿਮਰਨ ਪਹਿਰ ਅੱਠੇ, ਭਗਾਈ ਭੈਣ ਦੀ ਰੱਖਿਆ ਕਰੇ ਵੀਰਾ, ਰੱਖੜੀ ਬੰਨ੍ਹਣੀ ਹੈ ਤਾਂ ਅਜੀਤ ਜੁਝਾਰ ਦੀ ਬੰਨ੍ਹ। ਬਾਬੇ ਨਾਨਕ ਬਰਾਬਰ ਸੀ ਹੱਕ ਦਿੱਤਾ, ਬਾਬੇ ਨਾਨਕ ਬਰਾਬਰ ਸੀ ਹੱਕ ਦਿੱਤਾ, ਰੱਖੜੀ ਬੰਨ੍ਹਣੀ ਹੈ ਤਾਂ ਗੁਰ ਉਪਕਾਰ ਦੀ ਬੰਨ੍ਹ। ਜੰਮਣ ਮਰਨਾ ਹੈ ਹੁਕਮ ਵਿੱਚ ਜਿਸ ਦੇ, ਰੱਖੜੀ ਬੰਨ੍ਹਣੀ ਹੈ ਤਾਂ ਰਾਖਣਹਾਰ ਦੀ ਬੰਨ੍ਹ। ਜੰਮਣ ਮਰਨਾ ਹੈ ਹੁਕਮ ਵਿੱਚ ਜਿਸ ਦੇ, ਰੱਖੜੀ ਬੰਨ੍ਹਣੀ ਹੈ ਤਾਂ ਰਾਖਣਹਾਰ ਦੀ ਬੰਨ੍ਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।